ਹਾਂਜੀ, ਆਪਾਂ ਇੱਕ ਚੀਜ਼ ਹੋਰ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਕਿ ਭੈਣ ਆਹ ਬਾਗ ਆ ਜਿਹੜਾ, ਇਹ ਭੈਣ ਨੇ ਖੁਦ ਰੈਡੀ ਕੀਤਾ ਹੋਇਆ ਆਪਣੇ ਹੱਥੀਂ। ਜੇਕਰ ਕੋਈ ਵੀ ਇਹਨਾਂ ਨੂੰ ਆਰਡਰ ਕਰੂਗਾ, ਕਿਉਂਕਿ ਇਹ ਚੀਜ਼ਾਂ ਹੁੰਦੀਆਂ ਥੋੜ੍ਹੀਆਂ ਜਿਹੀਆਂ, ਇੱਕ ਤਾਂ ਜ਼ਿਆਦਾ ਮਿਹਨਤ ਵਾਲੀਆਂ ਹੁੰਦੀਆਂ ਨੇ।
ਮਿਹਨਤ ਬਹੁਤ ਲੱਗਦੀ ਹੈ।
ਹਾਂ, ਮਿਹਨਤ ਦੋ ਢਾਈ ਮਹੀਨੇ, ਤਿੰਨ ਮਹੀਨੇ ਇੱਕ ਬਾਗ ਨੂੰ ਬਣਾਉਣ ਤੇ ਲੱਗ ਜਾਂਦੇ ਨੇ, ਤਾਂ ਮਿਹਨਤ ਬਹੁਤ ਆ। ਇਸ ਕਰਕੇ ਇਹ ਵਾਲੀਆਂ ਚੀਜ਼ਾਂ ਇਹ ਆਰਡਰ ਤੇ ਤਿਆਰ ਕਰਦੇ ਆ। ਜੇਕਰ ਕਿਸੇ ਨੇ ਵੀ ਬਾਗ ਦਾ ਆਰਡਰ ਦੇਣਾ ਹੋਊਗਾ ਤਾਂ ਇਹਨਾਂ ਨੂੰ ਆਰਡਰ ਦਿਓਗੇ ਤਾਂ ਹੀ ਇਹ ਰੈਡੀ ਕਰਨਗੇ। ਪਰ ਆਹ ਭੈਣ ਦਾ ਹੱਥੀਂ ਕੱਢਿਆ ਹੋਇਆ ਬਾਗ ਹੈ, ਤੁਸੀਂ ਵੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਹੈ। ਜੇ ਤੁਸੀਂ ਸੇਮ ਬਣਵਾਉਣਾ ਹੈ ਤਾਂ ਸਕਰੀਨਸ਼ਾਟ ਲਓ ਤੇ ਭੈਣ ਨੂੰ ਡੀਐਮ ਕਰ ਦਿਓ ਤੁਸੀਂ, ਤਾਂ ਇਹਨਾਂ ਨਾਲ ਗੱਲਬਾਤ ਕਰ ਲਿਓ ਤੁਸੀਂ ਸਾਰੀ, ਤਾਂ ਇਹ ਸੇਮ ਬਣਾ ਕੇ ਦੇ ਦੇਣਗੇ। ਤੇ ਕੁਛ ਕੁ ਆਹ ਫੁਲਕਾਰੀਆਂ ਮੈਂ ਤੁਹਾਨੂੰ ਦਿਖਾਉਣਾ ਚਾਹੂੰਗੀ, ਬਹੁਤ ਸੋਹਣੇ ਕਲਰ ਤੇ ਫੁਲਕਾਰੀ ਹੈ, ਦੇਖ ਸਕਦੇ ਹੋ। ਮਤਲਬ ਜੇ ਤੁਸੀਂ ਸੇਮ ਬਣਵਾਉਣੀ ਆ ਤੁਹਾਨੂੰ ਸੇਮ ਮਿਲ ਜੂਗੀ। ਬਹੁਤ ਸੋਹਣਾ ਕਲਰ ਹੈ ਤੇ ਬਹੁਤ ਸੋਹਣਾ ਇਹਦੇ ਤੇ ਇਹਨਾਂ ਨੇ ਵਰਕ ਕੀਤਾ ਹੋਇਆ। ਤੇ ਬਾਕੀ ਆ ਕੁਛ ਕੁ ਹੋਰ ਆ, ਜੇ ਤੁਸੀਂ ਮਤਲਬ ਹਲਕੀਆਂ ਲੈਣੀਆਂ, ਇਹ ਤਾਂ ਥੋੜੀ ਜ਼ਿਆਦਾ ਹੈਵੀ ਆ, ਜੇ ਤੁਸੀਂ ਹਲਕੀ 'ਚ ਮਤਲਬ ਚੂਜ਼ ਕਰਨਾ ਚਾਹੋ ਤਾਂ ਇਹ ਵਾਲੀ ਬੈਸਟ ਹੈ।
ਇਹ ਹਲਕੀ ਚ।
ਜਿੱਦਾਂ ਪਾਣੀ ਵਾਰਨ ਵੇਲੇ ਮੰਮੀਆਂ ਵਾਸਤੇ ਬਣਵਾਉਣੀ ਹੋਵੇ ਤਾਂ ਤੁਸੀਂ ਇਹ ਬਣਵਾ ਸਕਦੇ ਹੋ, ਤੇ ਕਿਸੇ ਨੇ ਆਪਣੀਆਂ ਨੂੰਹਾਂ ਵਾਸਤੇ, ਧੀਆਂ ਵਾਸਤੇ ਵਿਆਹ 'ਚ ਦੇਣ ਨੂੰ ਬਣਵਾਉਣੀ ਹੋਵੇ ਤਾਂ ਤੁਸੀਂ ਇਹ ਨੀਚੇ ਵਾਲੀ ਹੈ ਜਿਹੜੀ, ਇਹ ਭੈਣੇ ਕਿਹੜਾ ਕਲਰ ਹੈ? ਗਾਜਰੀ ਜਾਂ?
ਇਹ ਭੈਣੇ ਗਾਜਰੀ ਦਾ ਕਲਰ ਹੈ।
ਹਾਂਜੀ, ਗਾਜਰੀ ਕਲਰ ਆ, ਬਹੁਤ ਸੋਹਣਾ ਕਲਰ ਹੈ।
ਹਾਂ, ਨਿਊ ਸ਼ੇਡ ਹੈ। ਹਾਂ, ਬਹੁਤ ਸੋਹਣਾ।
ਤੇ ਬਾਕੀ ਇਹ ਨੀਚੇ ਤੁਸੀਂ ਦੇਖ ਸਕਦੇ ਹੋ ਫੁਲਕਾਰੀਆਂ ਇਹਨਾਂ ਕੋਲ ਹੋਰ ਵੀ ਪਈਆਂ ਨੇ ਜੋ ਕਿ ਅਵੇਲੇਬਲ ਨੇ ਇਹਨਾਂ ਕੋਲੇ।
ਜਿਵੇਂ ਰੈੱਡ ਹੋ ਗਈ, ਉਹ ਮਜੈਂਟਾ ਸ਼ੇਡ ਹੈ।
ਹਾਂਜੀ, ਆਹ ਮਜੈਂਟਾ ਦੇ ਵਿੱਚ, ਆਹ ਰੈੱਡ ਦੇ ਵਿੱਚ, ਇੱਕ ਆਹ ਬਹੁਤ ਹੈਵੀ ਹੈ, ਆਹ ਵੀ ਤੁਸੀਂ ਵੇਖ ਸਕਦੇ ਹੋ। ਤੁਹਾਨੂੰ ਜੋ ਜਿਹੜੀ ਵੀ ਚੀਜ਼ ਤੁਹਾਨੂੰ ਪਸੰਦ ਆਉਂਦੀ ਹੈ ਨਾ, ਤੁਸੀਂ ਸਕਰੀਨਸ਼ਾਟ ਲੈ ਕੇ ਉਸ ਚੀਜ਼ ਦੀ ਪੂਰੀ ਡਿਟੇਲ ਭੈਣ ਤੋਂ ਲੈ ਸਕਦੇ ਹੋ, ਇਹਨਾਂ ਨੂੰ ਡੀਐਮ ਕਰ ਲਿਓ ਤਾਂ ਤੁਹਾਨੂੰ ਰਿਪਲਾਈ ਮਿਲ ਜੂਗਾ। ਬਾਕੀ ਜੋ ਵੀ ਇਹਨਾਂ ਦੀ ਡਿਟੇਲ ਹੋਊਗੀ ਮੈਂ ਪੁੱਛ ਕੇ ਵੀਡੀਓ ਦੇ ਉੱਪਰ ਤੁਹਾਨੂੰ ਸਾਰੀ ਸ਼ੇਅਰ ਕਰ ਦੂੰਗੀ। ਆਪਾਂ ਨੀਚੇ ਕੈਪਸ਼ਨ ਲਿਖ ਦਾਂਗੇ, ਤੁਹਾਨੂੰ ਸਾਰੀ ਜਾਣਕਾਰੀ ਮਿਲ ਜੂਗੀ। ਤਾਂ ਭੈਣ ਨੂੰ ਜ਼ਿਆਦਾ ਤੋਂ ਜ਼ਿਆਦਾ ਫੋਲੋ ਕਰਿਓ, ਕਿਸੇ ਵੀ ਕੁਐਰੀ ਲਈ ਇਹਨਾਂ ਨੂੰ ਡੀਐਮ ਕਰ ਲਿਓ, ਤੇ ਬਾਕੀ ਕੁਝ ਪੁੱਛਣਾ ਹੋਇਆ ਮੈਥੋਂ ਪੁੱਛ ਲਿਓ, ਮੈਂ ਵੀ ਦੱਸ ਦੂੰਗੀ।